ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਅ, ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਵੀ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇਗਾ, ਜਿਸ ਦੇ ਤਹਿਤ ਫਰੀਦਕੋਟ ਦੀਆਂ ਜਥੇਬੰਦੀਆਂ, ਕਿਸਾਨ, ਮਜ਼ਦੂਰ ਅਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਵੀ ਜਿਹੜਾ ਹੈਗਾ ਐਲਾਨ ਕੀਤਾ ਗਿਆ ਸੀ ਤੇ ਇਸ ਦੇ ਚੱਲਦੇ ਅੱਜ ਜਿਹੜਾ ਫਰੀਦਕੋਟ ਹੈਗਾ ਸੰਪੂਰਨ ਤੌਰ ਤੇ ਜਿਹੜਾ ਹੈਗਾ ਬੰਦ ਸੀ। ਦੁਕਾਨਾਂ ਬਿਲਕੁਲ ਜਿਹੜੀਆਂ ਅ, ਬੰਦ ਨੇ। ਅ, ਇਸ ਟਾਈਮ ਅਸੀਂ ਅ, ਭਾਈ ਕਨ੍ਹਈਆ ਚੌਂਕ ਅਤੇ ਨਾਲ ਦੀ ਨਾਲ ਘੰਟਾਘਰ ਚੌਂਕ ਦੇ ਨਜ਼ਦੀਕ ਹਾਂ ਤੇ ਇਹ ਜਿਹੜੀਆਂ ਸਾਰੀਆਂ ਤਸਵੀਰਾਂ ਅ, ਜਿਹੜੀਆਂ ਹੈਗੇ ਤੁਹਾਨੂੰ ਦਿਖਾ ਰਹੇ ਹਾਂ, ਇਹ ਬੰਦ ਨੇ, ਦੁਕਾਨਾਂ ਬਿਲਕੁਲ ਬੰਦ ਨੇ, ਐਮਰਜੈਂਸੀ ਸੇਵਾਵਾਂ ਅ, ਜਿਹੜੀਆਂ ਹੈਗੀਆਂ ਉਹ ਚੱਲ ਰਹੀਆਂ ਨੇ ਤੇ ਕਿਉਂਕਿ ਜਿਹਦੇ ਵਿੱਚ ਐਮ ਮੈਡੀਕਲ ਦੀਆਂ ਦੁਕਾਨਾਂ ਨੇ ਜਾਂ ਉਹ ਖੁੱਲ੍ਹੀਆਂ ਨੇ। ਬਾਕੀ ਜਿਹੜਾ ਹੈਗਾ ਪੂਰਨ ਸਮਰਥਕ ਜਿਹੜਾ ਹੈਗਾ ਅ, ਜਿਹੜਾ ਹੈ ਜਥੇਬੰਦੀਆਂ ਨੂੰ ਮਿਲ ਰਿਹਾ ਹੈਗਾ ਭਾਰਤ ਬੰਦ ਨੂੰ, ਕਿਉਂਕਿ ਅ, ਪਿਛਲੇ ਸਮੇਂ ਜਿਹੜਾ ਹੈਗਾ ਕੇਂਦਰ ਸਰਕਾਰ ਦੇ ਖਿਲਾਫ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਸੰਘਰਸ਼ ਚੱਲਿਆ ਸੀ। ਉਸ ਦੌਰਾਨ ਕੁਝ ਮੰਗਾਂ ਸਨ, ਜਿਵੇਂ ਐਮਐਸਪੀ ਤੇ ਜਾਂ ਕਰਜ਼ਾ ਮਾਫੀ ਤੇ ਜਾਂ ਅ, ਜਿਹੜੀਆਂ ਹੋਰ ਮੰਗਾਂ ਸਨ, ਜਿਵੇਂ ਲਖੀਮਪੁਰ ਦੀ ਘਟਨਾ ਹੋਈ ਸੀ, ਉਹ ਘਟਨਾ ਨੂੰ ਲੈ ਕੇ ਲਗਾਤਾਰ ਅ, ਜਿਹੜਾ ਹੈਗਾ ਹੈ ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਸੀ। ਸਰਕਾਰ ਦੇ ਨਾਂ ਤੇ ਅ, ਜਿਹੜਾ ਹੈਗਾ ਲਗਾਤਾਰ ਅ, ਜਿਹੜੇ ਹੈਗੇ ਮੰਗ ਪੱਤਰ ਵੀ ਭੇਜੇ ਜਾ ਰਹੇ ਸੀ, ਪਰ ਉਸ ਦੇ ਬਾਵਜੂਦ ਹਾਲੇ ਤੱਕ ਜਿਹੜੀਆਂ ਮੰਗਾਂ ਨਾ ਪੂਰੀਆਂ ਹੁੰਦੀਆਂ ਦੇਖ ਹੁਣ ਪਿਛਲੇ ਸਮੇਂ ਅ, ਸੰਯੁਕਤ ਕਿਸਾਨ ਮੋਰਚੇ, ਜਿਹਦੇ ਵਿੱਚ ਪੰਜਾਬ, ਹਰਿਆਣਾ ਅਤੇ ਭਾਰਤ ਭਰਤ ਵਸ਼ ਦੀਆਂ ਜਿਹੜੀਆਂ ਅ, ਜਥੇਬੰਦੀਆਂ ਨੇ, ਉਹਨਾਂ ਵੱਲੋਂ ਸਮਰਥਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਐਲਾਨ ਹੋਇਆ ਸੀ ਕਿ ਜਿਹੜਾ ਹੈਗਾ ਬੰਦ ਅ, ਭਾਰਤ ਬੰਦ ਕੀਤਾ ਜਾਵੇਗਾ ਤੇ ਜਿਸ ਦੀਆਂ ਕਿ ਤਿਆਰੀਆਂ ਪਿਛਲੇ ਦਿਨੀ ਲਗਾਤਾਰ ਕੀਤੀਆਂ ਜਾ ਰਹੀਆਂ ਸਨ। ਅਤੇ ਪੰਜਾਬ ਦੀਆਂ ਜਥੇਬੰਦੀਆਂ, ਜਿਹਦੇ ਵਿੱਚ ਸੈਂਤੀ ਕਿਸਾਨ ਜਥੇਬੰਦੀਆਂ ਅਤੇ ਹੋਰ ਮੁਲਾਜ਼ਮ ਤੇ ਮਜ਼ਦੂਰ ਜਥੇਬੰਦੀਆਂ ਉਹ ਵੀ ਸਨ, ਉਹਨਾਂ ਵੱਲੋਂ ਵੀ ਸਮਰਥਨ ਕੀਤਾ ਗਿਆ ਸੀ। ਪਿਛਲੇ ਦਿਨ ਪੀਆਰਟੀਸੀ ਅਤੇ ਪ੍ਰਾਈਵੇਟ ਬੱਸ ਆਪਰੇਟਰਾਂ ਵੱਲੋਂ ਵੀ ਕਿਹਾ ਗਿਆ ਸੀ ਕਿ ਉਹ ਬੱਸਾਂ ਅੱਜ ਨਹੀਂ ਚੱਲਣਗੀਆਂ, ਕਿਉਂਕਿ ਅੱਜ ਅ, ਬੱਸਾਂ ਜਿਹੜੀਆਂ ਬਿਲਕੁਲ ਬੰਦ ਨੇ ਤੇ ਅ, ਬੱਸ ਅੱਡਾ ਵੀ ਬਿਲਕੁਲ ਬੰਦ ਹੈ ਤੇ ਜਿਹੜੀ ਹੈਗੀ ਆ ਦੁਕਾਨਾਂ ਵੀ ਬਿਲਕੁਲ ਬੰਦ ਨੇ। ਲੋਕ ਹਾਲਾਂਕਿ ਆਵਾਜਾਈ ਤੇ ਨਿਕਲ ਰਹੇ ਹਨ, ਪਰ ਉਹ ਲੋਕ ਜਿਹੜੇ ਨਿਕਲ ਰਹੇ ਹਨ ਤੇ ਪਰ ਜਿਹੜੀਆਂ ਹੈਗੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਉਹ ਬਿਲਕੁਲ ਫਿਲਹਾਲ ਦੀ ਘੜੀ ਜਿਹੜੀਆਂ ਬੰਦ ਨੇ। ਅ, ਲੋਕ ਆਪਣੇ ਅ, ਜਿਹੜੇ ਵਹੀਕਲਾਂ ਵਗੈਰਾ ਤੇ ਇਸਤੇਮਾਲ ਕਰਕੇ ਆ ਜਾ ਰਹੇ ਨੇ, ਆਵਾਜਾਈ ਜਿਹੜੀ ਚੱਲ ਰਹੀ ਹੈਗੀ ਹੈ। ਪਰ ਫਿਲਹਾਲ ਜੇ ਆਪਾਂ ਗੱਲ ਕਰੀਏ ਅ, ਅ, ਫਰੀਦਕੋਟ ਸ਼ਹਿਰ ਦੀ, ਤਾਂ ਫਰੀਦਕੋਟ ਸ਼ਹਿਰ ਜਿਹੜਾ ਹੈਗਾ ਬਿਲਕੁਲ ਅ, ਬੰਦ ਹੈਗਾ। ਬੰਦ ਨੂੰ ਜਿਹੜਾ ਪੂਰਾ ਸਮਰਥਕ ਮਿਲ ਰਿਹਾ ਹੈਗਾ ਤੇ ਲਗਾਤਾਰ ਅ, ਇਸ ਤੋਂ ਬਾਅਦ ਜਿਹੜਾ ਕਿਸਾਨ ਜਥੇਬੰਦੀ ਦਾ ਕਹਿਣਾ ਹੈ ਕਿ ਨੈਸ਼ਨਲ ਹਾਈਵੇ ਦਸ ਸਾਢੇ ਦਸ ਦੇ ਕਰੀਬ ਜਿਹੜਾ ਹੈਗਾ ਨੈਸ਼ਨਲ ਹਾਈਵੇ ਚੁਰੰਜਾ ਉਸ ਨੂੰ ਜਿਹੜਾ ਹੈਗਾ ਟਹਿਣਾ ਟੀ ਪੁਆਇੰਟ ਤੋਂ ਵੀ ਜਿਹੜਾ ਹੈਗਾ ਬੰਦ ਕੀਤਾ ਜਾਵੇਗਾ। ਤੇ ਅ, ਜਿਹੜਾ ਹੈਗਾ ਇਸ ਸਮੇਂ ਜਿਹੜੀਆਂ ਕੁਝ ਅ, ਜਿਹੜੀਆਂ ਹੈਗੀਆਂ ਮੈਡੀਕਲ ਦੀਆਂ ਸ਼ਾਪ ਇਕੱਲੀਆਂ ਖੁੱਲ੍ਹੀਆਂ ਨੇ, ਕਿਉਂਕਿ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਵੀ ਐਮਰਜੈਂਸੀ ਸੇਵਾਵਾਂ ਨੂੰ ਰਾਹ ਦਿੱਤਾ ਜਾਵੇਗਾ, ਉਹਨਾਂ- ਕਿਉਂਕਿ ਕਈ ਵਾਰ ਕਿਸੇ ਦੀ ਮੈਰਿਜ ਹੁੰਦੀ ਹੈ ਜਾਂ ਕਿਸੇ ਨੇ ਹੋਰ ਜਾਣਾ ਹੁੰਦਾ ਜਾਂ ਵਿਦੇਸ਼ ਜਾਣਾ ਹੁੰਦਾ, ਅ, ਜਿਹੜੀ ਮੈਡੀਕਲ ਦੀ ਹੈ ਇਹ ਸਹੂਲਤਾਂ ਬਹੁਤ ਜ਼ਰੂਰੀ ਹੈ, ਇਸ ਨੂੰ ਨਹੀਂ ਬੰਦ ਕੀਤਾ ਜਾਵੇਗਾ। ਤੇ ਫਿਲਹਾਲ ਬਾਕੀ ਦੁਕਾਨਾਂ ਦਾ ਜਿਹੜਾ ਹੈਗਾ ਪੂਰਨ ਸੰਪੂਰਨ ਤੌਰ ਤੇ ਆਪਾਂ ਗੱਲ ਕਰੀਏ ਤਾਂ ਸਮਰਥਕ ਜਿਹੜਾ ਹੈਗਾ ਅ, ਕ- ਜਿਹੜਾ ਮਿਲਦਾ ਨਜ਼ਰ ਆ ਰਿਹਾ ਲੋਕ।
ਦੇਖੋ, ਗੱਲ ਇਹ ਹੈ ਜੀ, ਸਾਡੀਆਂ ਮੀਟਿੰਗਾਂ ਪਹਿਲਾਂ ਬਹੁਤ ਹੋਈਆਂ ਇਸ ਸੰਬੰਧ ਦੇ ਵਿੱਚ।
ਹਰ ਇੱਕ ਬੰਦੇ ਤੱਕ ਅਸੀਂ ਅਪਰੋਚ ਕੀਤੀ ਹੈ, ਕੋਈ ਭਾਵੇਂ ਉਹ ਦੋਧੀ ਯੂਨੀਅਨ ਹੋਵੇ, ਟ੍ਰੇਡ ਯੂਨੀਅਨਾਂ ਜਿੰਨੀਆਂ ਹੋਣ, ਕੋਈ ਮਤਲਬ ਮੰਡੀ ਦੇ ਵਿੱਚ ਪ੍ਰਧਾਨ ਹੋਵੇ, ਕੋਈ ਕਰਿਆਨਾ ਐਸੋਸੀਏਸ਼ਨ ਦਾ ਹੋਵੇ, ਅਸੀਂ ਹਰ ਇੱਕ ਨੂੰ ਮਿਲਿਆ, ਬੇਨਤੀ ਕੀਤੀ ਸਾਡਾ ਸਾਥ ਦਿਓ। ਉਹਨਾਂ ਭਰਾਵਾਂ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ ਔਰ ਸਾਨੂੰ ਵਿਸ਼ਵਾਸ ਵੀ ਦਵਾਇਆ ਵੀ ਅਸੀਂ ਤੁਹਾਡੇ ਨਾਲ ਹਾਂ, ਕਿਉਂਕਿ ਕੋਈ ਵੀ ਲੜਾਈ ਇੱਕੇ ਤੋਂ ਬਿਨਾਂ ਨਹੀਂ ਜਿੱਤੀ ਜਾ ਸਕਦੀ। ਜੇ ਸਾਰਾ ਅਵਾਮ ਇਕੱਠਾ ਹੋਊਗਾ ਤਾਂ ਉਹ ਲੜਾਈਆਂ ਤਾਂ ਹੀ ਜਿੱਤੀਆਂ ਜਾਂਦੀਆਂ। ਜੇ ਅਸੀਂ ਦਿੱਲੀ 'ਚ ਅੱਜ ਤੋਂ ਡੂਢ ਦੋ ਸਾਲ ਪਹਿਲਾਂ ਜਾ ਕੇ ਜੋ ਲੜਾਈ ਜਿੱਤ ਕੇ ਆਏ ਹਾਂ, ਉਹ ਲੋਕਾਂ ਦੇ ਸਹਿਯੋਗ ਨਾਲ ਜਿੱਤ ਕੇ ਆਏ, ਲੋਕਾਂ ਨੇ ਸਾਰਿਆਂ ਨੇ ਸਾਡਾ ਸਾਥ ਦਿੱਤਾ। ਇਸ ਕਰਕੇ ਜਿਹੜਾ ਸਾਡਾ ਅੱਜ ਕਿਸਾਨਾਂ ਤੇ ਮੋਦੀ ਸਰਕਾਰ ਤੇ ਖੱਟਰ ਸਰਕਾਰ, ਹਰਿਆਣੇ ਦਾ ਸੀਐਮ ਅਤਿਆਚਾਰ ਕਰ ਰਿਹਾ, ਗੋਲੀਆਂ ਚਲਾ ਰਿਹਾ, ਅਥਰੂ ਗੈਸ ਦੇ ਗੋਲੇ ਸਿੱਟ ਰਿਹਾ, ਕੀ ਉਹ ਸਾਨੂੰ ਆਜ਼ਾਦੀ ਨਹੀਂ? ਅਸੀਂ ਉੱਥੇ ਭਾਰਤ ਦੇ ਆਜ਼ਾਦ ਬੰਦੇ ਨਹੀਂ ਗੇ, ਭਾਰਤ ਦੇ ਵਸਿੰਦੇ ਨਹੀਂ? ਉਹ ਇੱਕ ਦਾ ਪਾਕਿਸਤਾਨ ਚੰਗਾ, ਉਹਨੇ ਹੋਣਾ ਨਹੀਂ ਉੱਥੇ ਬਾਰਡਰ ਪਾਇਆ ਜਿੰਨਾ ਉਹ ਕਰੀ ਬੈਠਾ। ਉਹਨੇ ਸਾਨੂੰ ਜਾਣ ਤੋਂ ਕਿਉਂ ਰੋਕਿਆ? ਸਾਡਾ ਹਰਿਆਣੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਸਾਡਾ ਕੇਂਦਰ ਸਰਕਾਰ ਨਾਲ ਸਾਡੀਆਂ ਮੰਗਾਂ ਹੈ। ਸਾਨੂੰ ਕੇਂਦਰ ਸਰਕਾਰ ਕੋਲੇ ਦਾਨ ਦੇਣਾ ਚਾਹੀਦਾ ਸੀ, ਅਸੀਂ ਉੱਥੇ ਜਾ ਕੇ ਆਪਣੀਆਂ ਮੰਗਾਂ ਰੱਖਦੇ। ਹਾਲਾਂਕਿ ਸਾਡੀ ਮੰਗ ਵੀ ਕੋਈ ਨਹੀਂ, ਸਾਡੇ ਨਾਲ ਉਹਨੇ ਮੰਨੀਆਂ ਹੋਈਆਂ ਮੰਗਾਂ ਅਸੀਂ ਆਪਦੀਆਂ ਉਹਨੂੰ ਲਾਗੂ ਕਰਾਉਣ ਵਾਸਤੇ ਜਾ ਰਹੇ ਸੀਗੇ, ਉਸ ਕਰਕੇ ਕਿਸਾਨਾਂ ਨੂੰ ਰੋਕਿਆ ਗਿਆ। ਹੁਣ ਐਸਕੇਐਮ ਦੀ ਮੀਟਿੰਗ ਆ ਸਾਡੀ ਅਠਾਰਾਂ ਤਰੀਕ ਨੂੰ, ਇਹ ਜੋ ਹੁਕਮ ਸਾਨੂੰ ਪੰਜਾਬ ਪ੍ਰਧਾਨ ਦੇਣਗੇ ਉਹਨਾਂ ਹੁਕਮਾਂ ਅਨੁਸਾਰ ਅਸੀਂ ਉਹ ਕਰਾਂਗੇ। ਬਾਕੀ ਜਿਹੜੀ ਬਾਜ਼ਾਰ ਦੀ ਗੱਲ ਆ, ਸਾਰੇ ਬਾਜ਼ਾਰ ਵਿੱਚ ਦੀ ਗੇੜਾ ਦਿੱਤਾ, ਸਾਰੇ ਦੁਕਾਨਦਾਰਾਂ ਨੇ ਪੂਰਾ ਸਾਡਾ ਹੌਸਲਾ ਵਧਾਇਆ ਜੀ।
ਜਿਹੜੇ ਬੈਂਕਾਂ ਨੂੰ ਬੰਦ ਕਰਾ ਰਹੇ।
ਹਾਂਜੀ ਬਿਲਕੁਲ ਜੀ, ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਵੀ ਸਾਰਾ ਕੁਝ ਬੰਦ ਕਰੋ ਭਰਾਓ, ਸਾਡਾ ਸਾਥ ਦਿਓ। ਜੇ ਤੁਹਾਡੇ ਵਰਗੇ ਮੀਡੀਏ ਵਾਲੇ ਪੱਤਰਕਾਰ ਸਾਡੇ ਨਾਲ ਸਾਥ ਦਿੰਦੇ ਆ, ਤੁਹਾਡੀ ਸਾਡੀ ਇੱਕ ਇੱਕ ਖਬਰ ਤਾਂ ਤੱਕ ਪਹੁੰਚਾਉਂਦੇ ਆ, ਇਹ ਵੀ ਦੱਸਣਗੇ ਵੀ ਭਾਈ ਬੈਂਕਾਂ ਵੀ ਬੰਦ ਹੋਈਆਂ, ਬਾਜ਼ਾਰ ਵੀ ਬੰਦ ਹੋਇਆ, ਬੱਸ ਸਟੈਂਡ ਵੀ ਬੰਦ ਹੋਇਆ, ਮੰਡੀਆਂ ਵੀ ਬੰਦ ਹੋਈਆਂ, ਸਾਰਿਆਂ ਨੇ ਸਾਥ ਦਿੱਤਾ ਤੇ ਇਹ ਸਾਡੀ ਜਿਹੜੀ ਮੰਗ ਆ ਛੇਤੀ ਉੱਥੋਂ ਤੱਕ ਪਹੁੰਚੂਗੀ। ਜਦੋਂ ਪਹੁੰਚੂਗੀ ਤੇ ਸਾਨੂੰ ਹੌਸਲਾ ਹੋਊਗਾ, ਅਸੀਂ ਤਕੜੇ ਹੋ ਕੇ ਲੜਾਈ ਲੜਾਂਗੇ ਔਰ ਇਹ ਇਹਨਾਂ ਨੂੰ ਦੱਸ ਦਿਆਂਗੇ ਵੀ ਅੱਗੇ ਵੀ ਇਹਨਾਂ ਨੇ ਪੰਗਾ ਲਿਆ ਸੀ, ਹੁਣ ਵੀ ਲਿਆ। ਅਠਾਰਾਂ ਤਰੀਕ ਤੋਂ ਬਾਅਦ ਅਸੀਂ ਜਾ ਰਹੇ ਹਾਂ, ਉਸ ਤੋਂ ਬਾਅਦ ਤੁਸੀਂ ਦੇਖਿਓ ਜੇ ਫਿਰ ਕੀ ਬਣਦਾ।
ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਇਹਦੇ ਵਿੱਚ ਜਿੰਨਾ ਕੋਈ ਮੁਲਾਜ਼ਮ ਹੈ ਜਾਂ ਸਾਡੀਆਂ ਕੇਂਦਰ ਦੀਆਂ ਜਿੰਨੀਆਂ ਵੀ ਟ੍ਰੇਡ ਯੂਨੀਅਨ ਹੈ, ਸਾਡਾ ਕੋਈ ਆੜ੍ਹਤੀਆ ਭਾਈਚਾਰਾ, ਸਾਡਾ ਵਪਾਰਕ ਸੰਸਥਾਵਾਂ ਹੈ, ਜਿਹੜਾ ਸਾਡਾ ਵਪਾਰ ਮੰਡਲ ਹੈ ਸ਼ਹਿਰ ਦਾ, ਉਹਨਾਂ ਸਾਰਿਆਂ ਵੱਲੋਂ ਬਹੁਤ ਭਰਵਾਂ ਸਵਾਗਤ ਕੀਤਾ ਗਿਆ। ਇਹ ਜਿਹੜਾ ਬੰਦ ਆ, ਇਹ ਕਿਸੇ ਇੱਕ ਧਿਰ ਦਾ ਨਹੀਂਗਾ, ਕਿਉਂਕਿ ਜਿਹੜਾ ਕਾਰਪੋਰੇਟ ਆ ਉਹ ਸਾਰਿਆਂ ਨੂੰ ਦੌੜ ਰਿਹਾ। ਉਹਦੇ ਸੰਬੰਧ 'ਚ ਸਾਰੇ ਹੀ ਜਿਹੜਾ ਜਨ ਜਨ ਦਾ ਇਹਦੇ ਵਿੱਚ ਸਮਰਥਨ ਹੈ। ਇਸੇ ਕਰਕੇ ਜਿਹੜਾ ਭਾਰਤ ਬੰਦ ਦੀ ਕਾਲ ਵੱਡੇ ਪੱਧਰ ਤੇ ਹਰੇਕ ਧਿਰ ਨੂੰ ਨਾਲ ਲੈ ਕੇ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਤੇ ਬੰਦ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ।
ਦੁਕਾਨਾਂ ਦੇ ਬਾਹਰ ਜ਼ਰੂਰ ਖੜੇ ਨੇ, ਪਰ ਜਿਹੜੇ ਹੈਗੇ ਆ ਚਾਰ ਵਜੇ ਤੱਕ ਕਰੀਬ, ਕਿਉਂਕਿ ਸਵੇਰ ਛੇ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਦਾ ਜਿਹੜਾ ਕਿਹਾ ਗਿਆ ਸੀ ਕਿ ਬੰਦ ਨੂੰ ਬੰਦ ਕੀਤਾ ਜਾਵੇਗਾ। ਤੇ ਬੰਦ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ ਜੋ ਕਿਸਾਨ ਜਥੇਬੰਦੀਆਂ ਵੱਲੋਂ ਮਿਹਨਤ ਕੀਤੀ ਗਈ ਸੀ, ਫਰੀਦਕੋਟ ਜ਼ਿਲ੍ਹੇ ਅੰਦਰ ਵੱਖ-ਵੱਖ ਝੰਡਾ ਮਾਰਚ ਵੀ ਕੀਤਾ ਗਿਆ ਸੀ, ਲੋਕਾਂ ਨੂੰ ਅਪੀਲ ਕੀਤੀ ਗਈ ਸੀਗੇ, ਪੰਫਲੇਟ ਵੀ ਵੰਡੇ ਗਏ ਸੀਗੇ। ਜੋ ਮੰਗਾਂ ਸਨ, ਕਿਉਂਕਿ ਕਿਤੇ ਨਾ ਕਿਤੇ ਪ੍ਰਾਈਵੇਟ ਘਰਾਣਿਆਂ ਨੂੰ ਸਰਕਾਰਾਂ ਵੱਲੋਂ ਲਗਾਤਾਰ ਪਹਿਲ ਦਿੱਤੀ ਜਾ ਰਹੀ ਹੈਗੀ ਆ। ਜੇ ਕਰਜ਼ੇ ਮਾਫ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਘਰਾਣਿਆਂ ਦਾ ਜਿਹੜਾ ਕਰਜ਼ਾ ਮਾਫ ਕੀਤਾ ਜਾ ਰਿਹਾ, ਕਿਸਾਨਾਂ ਦਾ ਨਹੀਂ ਕੀਤਾ ਜਾ ਰਿਹਾ, ਮਜ਼ਦੂਰਾਂ ਦਾ ਨਹੀਂ ਕੀਤਾ ਜਾ ਰਿਹਾ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਕੀਤਾ ਜਾ ਰਿਹਾ ਸੀਗਾ, ਜਿਸ ਦੇ ਤਹਿਤ ਜਿਹੜਾ ਹੈਗਾ ਪੂਰਾ ਸਮਰਥਕ ਲੋਕ ਦੇ ਰਹੇ ਨੇ। ਹਾਲਾਂਕਿ ਦੁਕਾਨਾਂ ਦੇ ਬਾਹਰ ਬੈਠੇ ਨੇ, ਪਰ ਇਹ ਚਾਰ ਵਜੇ ਤੱਕ ਜਿਹੜੀਆਂ ਅ, ਦੁਕਾਨਾਂ ਬਿਲਕੁਲ ਬੰਦ ਰਹਿਣਗੀਆਂ। ਇਹ ਤਸਵੀਰਾਂ ਫਰੀਦਕੋਟ ਸ਼ਹਿਰ ਦੀਆਂ ਨੇ। ਸਾਰਾ ਸ਼ਹਿਰ ਪੂਰਾ ਤਰ੍ਹਾਂ ਬੰਦ ਹੈਗਾ, ਲੋਕ ਬਾਹਰ ਬੈਠੇ ਨੇ, ਦੁਕਾਨਾਂ ਨਹੀਂ ਖੋਲ ਰਹੇ, ਸਿਰਫ ਮੈਡੀਕਲ ਐਮਰਜੈਂਸੀ ਸੇਵਾਵਾਂ ਜੋ ਅਸੀਂ ਦੱਸ ਰਹੇ ਹਾਂ ਉਹੀ ਖੁੱਲ੍ਹੀਆਂ ਨੇ। ਅ, ਤੇ ਇਸ ਤੋਂ ਬਾਅਦ ਜਿਹੜਾ ਗੱਲ ਕਰੀਏ ਤਾਂ ਟਹਿਣਾ ਟੀ ਪੁਆਇੰਟ ਦੇ ਉੱਪਰ ਜਿਹੜਾ ਸੰਘਰਸ਼ ਕੀਤਾ ਜਾਵੇਗਾ, ਕਿਉਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਅ, ਲਗਾਤਾਰ ਇੱਕ ਪਾਸੇ ਜਿੱਥੇ ਦਿੱਲੀ ਦੀਆਂ ਬਰੂਹਾਂ ਤੇ ਉੱਪਰ ਕਿਸਾਨ ਡਟੇ ਹੋਏ ਨੇ, ਉਹ ਉੱਥੇ ਵੀ ਜਿਹੜਾ ਸੰਘਰਸ਼ ਚੱਲ ਰਿਹਾ ਹੈਗਾ, ਉਸ ਦੀ ਵੀ ਕਿਤੇ ਜਥੇਬੰਦੀਆਂ ਵੱਲੋਂ ਸਾਰਿਆਂ ਵੱਲੋਂ ਨਿਖੇਧੀ ਕੀਤੀ ਗਈ ਹੈ ਕਿ ਇਹ ਘਟਨਾ ਨਹੀਂ ਹੋਣੀ ਚਾਹੀਦੀ ਸੀਗੀ, ਉਸ ਦੀ ਨਿਖੇਧੀ ਕੀਤੀ ਸੀਗੀ। ਤੇ ਲਗਾਤਾਰ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਸਾਨੂੰ ਫਰੀਦਕੋਟ ਖਬਰਨਾਮੇ ਜਰੀਏ ਅਸੀਂ ਅ, ਪਲ ਪਲ ਦੀ ਅਪਡੇਟ ਦਿੰਦੇ ਰਵਾਂਗੇ। ਫਿਲਹਾਲ ਦੀ ਘੜੀ ਗੱਲ ਕਰੀਏ ਤਾਂ ਅੱਜ ਜਿਹੜਾ ਹੈਗਾ ਸੰਪੂਰਨ ਤੌਰ ਤੇ ਅ, ਫਰੀਦਕੋਟ ਵੀ ਤੇ ਪੰਜਾਬ ਵੀ ਜਿਹੜਾ ਬੰਦ ਆ, ਉਹਨੂੰ ਲੋਕ ਲੱਗ ਚੁੱਕਿਆ ਹੈਗਾ। ਇਹ ਸਾਡੇ ਅ, ਚੈਨਲ ਨਾਲ ਤੁਸੀਂ ਜੁੜੇ ਰਹੋ, ਤੁਹਾਨੂੰ ਅਸੀਂ ਪਲ ਪਲ ਦੀ ਅਗਲੀ ਅਪਡੇਟ ਦਿੰਦੇ ਰਵਾਂਗੇ। ਕੈਮਰਾਮੈਨ ਧਰਮਿੰਦਰ ਨਾਲ ਮੈਂ ਜਗਤਾਰ ਸਿੰਘ, ਫਰੀਦਕੋਟ ਖਬਰਨਾਮਾ।